ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਉਹ ਕਹਿੰਦੇ ਮਹਾਰਾਜ ਸਮਝੇ ਨਹੀਂ। ਸੁਣਿਓ, ਮਹਾਰਾਜ ਕਹਿੰਦੇ ਬਹੁਤ ਰੁਝੇਵੇਂ ਆ। ਹਾਂਜੀ ਮਹਾਰਾਜ। ਬਹੁਤ ਆਇਆ ਗਿਆ ਜੀ ਮਹਾਰਾਜ। ਗੁਰੂ ਅਮਰਦਾਸ ਜੀ ਕਹਿੰਦੇ ਸਿੱਖੋ ਜਿੰਨੇ ਮਰਜ਼ੀ ਰੁਝੇਵੇਂ ਹੋਣ, ਜਿੰਨਾ ਮਰਜ਼ੀ ਆਇਆ ਗਿਆ ਹੋਵੇ, ਜਿੰਨਾ ਮਰਜ਼ੀ ਖਲੇਰਾ ਹੋਵੇ, ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ। ਵੇਖੋ ਮਹਾਰਾਜ ਜਵਾਬ ਦਿੱਤਾ, ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਲਾ ਦੇਗੀ। ਮਹਾਰਾਜ ਕਹਿੰਦੇ ਜਿਸ ਜੀਵ ਦੀ ਰੁਝੇਵਿਆਂ ਦੇ ਵਿੱਚ ਬੇੜੀ ਗ੍ਰਸਤੀ ਦੀ ਡੁੱਬੀ ਪਈ ਏ, ਬਹੁਤ ਰੁਝੇਵੇਂ ਨੇ ਗ੍ਰਸਤੀ ਦੇ, ਆਪਣੇ ਇਸ ਗ੍ਰਸਤੀ ਦੇ ਰੁਝੇਵਿਆਂ ਚੋਂ ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ ਕਿਸੇ ਨੂੰ ਨਾ ਦੇਵੇ, ਬਾਣੀ ਨੂੰ ਸਿਮਰਨ ਨੂੰ ਦੇਵੇ, ਮਹਾਰਾਜ ਕਹਿੰਦੇ ਕਿਨਾਰੇ ਉਹ ਵੀ ਲੱਗ ਜਾਏਗਾ। ਆਖੋ ਸਤਨਾਮ। ਹੁਣ ਉਹ ਚਾਰ ਘੜੀਆਂ ਬਣਦੀਆਂ ਜੀ, ਚੌਵੀ ਮਿੰਟ ਦੀ ਇੱਕ ਘੜੀ ਏ। ਇਤਿਹਾਸਕ ਗੱਲ ਸੁਣ ਰਹੇ ਹੋ, ਇਹਨੂੰ ਮੰਨਣਾ ਕੱਲ ਤੋਂ ਆਪਾਂ ਗੁਰੂ ਦੇ ਓਟ ਆਸਰੇ ਨਾਲ। ਚੌਵੀ ਮਿੰਟ ਦੀ ਇੱਕ ਘੜੀ ਏ ਤੇ ਚੌਵੀ ਦੂਣ ਅਠਤਾਲੀ ਤੇ ਅਠਤਾਲੀ ਦੂਣ ਛਿਆਨਵੇਂ, ਛਿਆਨਵੇਂ ਮਿੰਟ ਅੰਦਾਜ਼ਾ ਡੇਢ ਘੰਟਾ ਬਣ ਗਿਆ। ਇਹ ਗੁਰੂ ਅਮਰਦਾਸ ਜੀ ਦਾ ਬਚਨ ਹੈ, ਜਿੰਨਾ ਮਰਜ਼ੀ ਰੁਝੇਵਾਂ ਹੋਵੇ ਕੋਸ਼ਿਸ਼ ਕਰੋ ਇਸ਼ਨਾਨ ਤੋਂ ਬਾਅਦ ਚਾਰ ਘੜੀਆਂ ਦੇ ਕੇ ਰਸੋਈ ਸ਼ੁਰੂ ਹੋਵੇ। ਗੱਜ ਕੇ ਆਖੋ ਸਤਨਾਮ। ਚਾਰ ਘੜੀਆਂ ਦੇ ਕੇ ਨਾਸ਼ਤਾ ਪਾਣੀ ਸ਼ੁਰੂ ਹੋਵੇ। ਆ ਦੁਕਾਨਦਾਰ ਬੈਠੇ ਹੋ, ਚਾਰ ਘੜੀਆਂ ਦੇ ਕੇ ਨੌਕਰੀ ਤੇ ਜਾਣਾ, ਦੁਕਾਨ ਤੇ ਜਾਣਾ, ਦਫ਼ਤਰ ਜਾਣਾ। ਗੁਰੂ ਅਮਰਦਾਸ ਜੀ ਕਹਿੰਦੇ ਜਿਹੜਾ ਇੰਨਾ ਕੁ ਆਪਣੇ ਮਨ ਨੂੰ ਬੰਨ ਕੇ ਰੱਖਦਾ, ਕਿਨਾਰੇ ਉਹ ਵੀ ਲੱਗ ਜਾਏਗਾ। ਕਹਿ ਦਿਓ ਗੱਜ ਕੇ ਸਤਨਾਮ। ਤੇ ਬਾਕੀ ਦਿਨੇ ਸਮਾਂ ਪਾ ਕੇ ਢਾਈ ਘੰਟੇ ਪੂਰੇ ਕਰ ਲਿਆ ਕਰੋ। ਇਹ ਘੱਟ ਤੋਂ ਘੱਟ। ਜਿਹੜੇ ਤੁਹਾਡੇ ਚੋਂ ਇਸ ਤੋਂ ਵੀ ਵੱਧ ਅਭਿਆਸੀ ਬੈਠੇ ਹੋਣ ਉਹ ਉੱਥੇ ਹੀ ਰਹਿਓ। ਜਿਨ੍ਹਾਂ ਦਾ ਚਾਰ ਘੜੀਆਂ ਤੋਂ ਵੀ ਘੱਟ ਨੇਮ ਹੈ ਸਵੇਰ ਵੇਲੇ, ਦੇਖੋ ਤੁਹਾਡੇ ਚੋਂ ਜਿਹੜਾ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਰਸੋਈ ਸ਼ੁਰੂ ਕਰ ਦਿੰਦਾ, ਅਸੀਂ ਉਹਦੇ ਵੀ ਚਰਨ ਧੋ ਕੇ ਪੀਂਦੇ ਹਾਂ, ਸ਼ੁਕਰ ਇਹ ਲੱਗਾ। ਪਰ ਇੱਕ ਮਨ ਨੂੰ ਕਹਿਓ ਵੀ ਮਨਾ, ਇਹ ਇਤਿਹਾਸਕ ਬਚਨ ਨੇ ਕਿ ਘੱਟ ਤੋਂ ਘੱਟ ਚਾਰ ਘੜੀਆਂ ਇਸ਼ਨਾਨ ਤੋਂ ਬਾਅਦ ਫਿਰ ਕੋਈ ਦੁਨਿਆਵੀ ਕੰਮ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਸੀਂ ਰਾਤੀ ਕੌਲਸਰ ਸੀ, ਬੀਬੀ ਕੌਲਾਂ ਜੀ ਦੇ ਗੁਰਦੁਆਰੇ ਰਾਤੀ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਲੜੀ ਦਾ ਪ੍ਰੋਗਰਾਮ ਸੀ ਗੁਰੂ ਰਾਮਦਾਸ ਜੀ ਦੇ ਆਗਮਨ ਦਿਨ ਦਾ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਜੇ, ਸਮਾਪਤੀ ਵੇਲੇ ਇੱਕ ਬਾਰਾਂ ਸਾਲ ਦੀ ਬੱਚੀ ਆ ਗਈ, ਗਿਆਰਾਂ ਬਾਰਾਂ ਸਾਲ ਦੀ। ਮੈਨੂੰ ਆ ਕੇ ਕਹਿੰਦੀ, ਵੀਰ ਜੀ ਇੱਕ ਗੱਲ ਕਰਨੀ ਹੈ। ਮੈਂ ਕਿਹਾ ਦੱਸੋ। ਕਹਿੰਦੀ, ਗਿਆਰਾਂ ਬਾਰਾਂ ਸਾਲ ਦੀ ਬੱਚੀ ਮੈਨੂੰ ਕਹਿੰਦੀ, ਮੈਂ ਨਾ ਦੋ ਵਜੇ ਰੋਜ਼ ਉੱਠਣਾ ਚਾਹੁੰਦੀ ਆ, ਉੱਠਿਆ ਨਹੀਂ ਜਾਂਦਾ, ਦੱਸੋ ਕੀ ਕੰਮ ਕਰਾਂ ਮੈਂ ਦੋ ਵਜੇ ਉੱਠ ਕੇ ਜੁੜਿਆ ਕਰਾਂ। ਵੇਖੋ, ਗਿਆਰਾਂ ਬਾਰਾਂ ਸਾਲ ਦੀ ਬੱਚੀ, ਅੰਮ੍ਰਿਤਸਰ ਦੀ ਨਹੀਂ ਸੀ। ਰਾਤੀ ਸੰਗਤ ਬਾਹਰੋਂ ਬਹੁਤ ਆਈ ਹੋਈ ਸੀ, ਅੱਜ ਵੀ ਆਈ ਹੋਈ ਹੈ। ਕੋਈ ਜੈਪੁਰ ਤੋਂ ਸੀ, ਕੋਈ ਪਾਣੀਪਤ ਤੋਂ, ਕੋਈ ਹੋਰ ਇਲਾਕਿਆਂ ਤੋਂ, ਸੰਗਤ ਬਹੁਤ ਬਾਹਰੋਂ ਆਈ ਸੀ। ਉਹ ਬੱਚੀ ਆ ਗਈ, ਮੈਨੂੰ ਕਹਿੰਦੀ, ਮੈਂ ਤਾਂ ਅੰਮ੍ਰਿਤ ਵੇਲੇ ਦੋ ਵਜੇ ਉੱਠਿਆ ਨਹੀਂ ਜਾਂਦਾ, ਤੇ ਮੈਨੂੰ ਕੋਈ ਇਹੋ ਜਿਹਾ ਰਾਹ ਦੱਸੋ ਵੀ ਉਹ ਦੋ ਵਜੇ ਦਾ। ਤੇ ਫਿਰ ਮੈਂ ਉਹ ਬੱਚੀ ਨੂੰ ਕਿਹਾ, ਮੈਂ ਕਿਹਾ ਤੈਨੂੰ ਮੈਂ ਕੀ ਰਾਹ ਦੱਸਾਂ, ਦੋ ਵਜੇ ਤੱਕ ਮੈਂ ਵੀ ਨਹੀਂ ਪਹੁੰਚਿਆ ਜੇ। ਆਖੋ ਸਤਨਾਮ।
ਵਾਹਿਗੁਰੂ।
ਮੈਂ ਕਿਹਾ ਜੇ ਆਪਾਂ ਨਹੀਂ ਪਹੁੰਚੇ, ਤੈਨੂੰ ਕੀ ਰਾਹ।